ਅਠਾਈ ਅਕਤੂਬਰ ਤੋਂ ਨਵਾਂ ਬੈਚ ਲੈ ਕੇ ਆ ਰਹੇ ਹਾਂ P S TET ਦਾ। ਡੈਮੋ ਤੁਸੀਂ YouTube ਤੇ ਐਜ਼ ਆਲਵੇਜ਼ ਦੇਖ ਸਕੋਗੇ। ਪਰ ਪੇਡ ਐਪ ਦਾ ਕੀ? ਬਹੁਤ ਸਾਰੇ ਬੱਚੇ ਇਸ ਕਸ਼ਮਕਸ਼ ਹੁੰਦੇ ਆ ਕਿ ਬਾਅਦ 'ਚ ਪਤਾ ਨਹੀਂ ਕਿਵੇਂ ਪੜਾਉਣਗੇ, ਥਿਊਰੀ ਪਤਾ ਨਹੀਂ ਕਿਵੇਂ ਮਿਲੂਗੀ, ਐਪ ਦੇ ਉੱਤੇ ਡਾਟਾ ਪਤਾ ਨਹੀਂ ਕਿਵੇਂ ਪਿਆ ਹੋਏਗਾ। ਤਾਂ ਇਸ ਕੰਮ ਦੇ ਲਈ TET buzzer academy ਇਹ ਪਹਿਲ ਕਰ ਰਿਹਾ ਕਿ ਤੁਹਾਨੂੰ ਇੱਕ ਰੁਪਏ ਦੇ ਵਿੱਚ ਇਹ P S TET ਦਾ ਫੁੱਲ ਕੋਰਸ ਚਲਾ ਕੇ ਦੇਗੀ, ਜਿਹਦੇ ਵਿੱਚ ਤੁਸੀਂ ਕੀ ਕਰੋਗੇ, ਸਾਰੇ ਦਾ ਸਾਰਾ syllabus wise, topic wise course ਪਿਆ ਹੈਗਾ ਆਪਣਾ। ਤੁਸੀਂ ਆਪਣਾ ਸਬਜੈਕਟ ਚੂਜ਼ ਕਰਕੇ ਸਾਰਾ ਕੁਝ ਦੇਖ ਸਕੋਗੇ ਕਿ ਕਿਹੋ ਜਿਹੀਆਂ ਵੀਡੀਓ ਪਈਆਂ, ਡੇ ਵਨ ਤੋਂ ਡੇ ਲਾਸਟ ਤੱਕ ਸਿਲੇਬਸ ਦੇ ਕਿਹੋ ਜਿਹਾ ਪੜ੍ਹਾ ਰਹੇ ਆ, ਸਾਡਾ ਜਿਹੜਾ ਕੰਟੈਂਟ ਕਿਸ ਲੈਵਲ ਦਾ, ਕੀ ਦੋ ਭਾਸ਼ੀ ਲਿਖਿਆ ਤਾਂ ਕੀ ਦੋ ਭਾਸ਼ੀ ਮਿਲ ਵੀ ਰਿਹਾ ਕਿ ਨਹੀਂ ਮਿਲ ਰਿਹਾ। ਤਾਂ ਇਹਨਾਂ ਕੰਮਾਂ ਦੇ ਲਈ ਇਹ ਕੋਰਸ ਦਿੱਤਾ ਜਾ ਰਿਹਾ। ਤਾਂ ਇਸ ਕੋਡ ਨੂੰ ਸਕੈਨ ਕਰਕੇ ਜਲਦੀ ਤੋਂ ਜਲਦੀ ਤੁਸੀਂ ਇਹ ਜਿਹੜਾ ਕੋਰਸ ਹੈਗਾ ਉਹ ਤੁਸੀਂ ਐਕਟੀਵੇਟ ਕਰ ਸਕਦੇ ਹੋ ਤੇ ਫਿਰ ਆਪਣੀ ਪੂਰੀ ਤਸੱਲੀ ਕਰਕੇ P S TET ਦਾ ਬੈਚ ਤੇ TET buzzer academy join ਕਰ ਸਕਦੇ ਹੋ। ਧੰਨਵਾਦ ਜੀ।